ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਪਿੰਡ ਢੋਡੀਆਂ ਪਹੁੰਚ ਚੁੱਕੇ ਆ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਪੈਂਦੀ। ਦੇਖੋ, ਅੱਜ ਵੀ ਬਾਈ ਕੋਲ 4-5 ਲੱਖ ਆਪਾਂ ਪਸ਼ੂ ਸੇਲ ਆ। ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਵੀਰ, ਕੀ ਹਾਲ ਆ?
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ, ਠੀਕ ਠਾਕ। ਹੋਰ Sandeep dairy farm channel ਵੇਖ ਰਹੇ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਵਧੀਆ ਚੱਲਦੇ ਕੰਮ?
ਚੜ੍ਹਦੀ ਕਲਾ, ਕਿਰਪਾ ਗੁਰੂ ਨਾਨਕ ਦੀ।
ਐਂ ਹੀ ਆ ਨਾਲ ਮਿਲ ਕੇ ਹਨਾ ਜੀ।
ਹਾਂਜੀ ਹਾਂਜੀ।
ਤੇ ਅੱਜ ਬਾਈ ਜੀ ਫਿਰ ਕਿੰਨੇ ਆ ਜੀ?
ਅੱਜ ਵੀ ਆਪਣੇ ਕੋਲ ਚਾਰ ਨਗ ਮਸਾਂ ਇਕੱਠੇ ਕੁੱਠੇ ਕੀਤੇ ਆ, ਉਦਾਂ ਇੱਕ ਦੋ ਇੱਕ ਦੋ ਤੁਰੇ ਜਾਂਦੇ ਆ ਤੇ ਗਰਮੀ ਦਾ ਕਰਕੇ ਬਹੁਤਾ ਨਿਕਲੀਦਾ ਨਹੀਂ ਆ।
ਠੀਕ ਆ। ਨਹੀਂ ਨਹੀਂ, ਬਿਲਕੁਲ ਬਿਲਕੁਲ।
ਤੇ ਸੰਦੀਪ ਵੀਰ, ਮਾਲ ਵੀ ਬੜਾ ਘੱਟ ਮਿਲਦਾ ਬਾਹਰ, ਮਾਲ ਸੂਇਆ ਸਵਾਇਆ ਲੱਭਦਾ ਹੀ ਨਹੀਂ ਆ, ਬਹੁਤਾ ਜ਼ਿਆਦਾ ਘੱਟ ਆ।
ਨਹੀਂ, ਘੱਟ ਘੱਟ ਮਿਲਦੇ ਆ। ਬਿਲਕੁਲ ਜੀ। ਉਹ ਤਾਂ ਲੱਗ ਜੂ, ਰਹਿ ਗਏ ਮਹੀਨਾ ਕੇ 5-20 ਦਿਨ ਰਹਿ ਗਏ ਆ।
ਤੇ ਹਾਂਜੀ ਹਾਂਜੀ ਹਾਂਜੀ।
ਤੇ ਦੱਸੋ ਫਿਰ ਜੀ ਗਾਂ ਬਾਰੇ।
ਇਹ ਵੀਰੇ ਗਾਂ ਪਰਸੋਂ ਰਾਤ ਦੀ ਸੂਈ ਆ।
ਅੱਛਾ, ਠੀਕ ਆ, ਠੀਕ ਆ।
ਹਾਂਜੀ, ਤੇ ਦੂਜਾ ਸੂਆ ਸੂਈ ਆ ਤੇ 8-9 ਲੀਟਰ ਕੱਲ ਆਪਾਂ ਮਤਲਬ ਚੋਈ ਆ, ਅੱਧੀ ਅਜੇ ਮਤਲਬ ਪੂਰੀ ਪ੍ਰੋਪਰ ਖਾਲੀ ਨਹੀਂ ਕੀਤੀ ਤੇ ਰਾਤ ਖਾਲੀ ਕੀਤੀ ਆਪਾਂ ਪੂਰੀ।
ਹਾਂਜੀ, ਠੀਕ। ਨਹੀਂ ਕੀਤੀ ਕਰਤੀ।
ਹਾਂਜੀ ਹਾਂਜੀ।
ਮੈਂ 10 ਕਿਲੋ ਹੋ ਗਿਆ ਸਟਾਰਟ, 10 ਤੋਂ ਬਾਅਦ ਖੋਲੋ ਫਿਰ।
10 ਤੋਂ ਬਾਹਰ ਆ ਜੀ। ਹਾਂ, 10 ਤੋਂ ਬਾਹਰ।
ਕਿੰਨੇ ਕਰ ਬਾਈ ਤੁਹਾਡਾ ਦੱਸਣ ਦੁੱਧ ਜੀ?
ਦੁੱਧ ਵੀਰ ਘਰ ਵਾਲਿਆਂ ਮੁਤਾਬਕ ਉਹਦੇ ਵੀ 13-14 ਲੀਟਰ ਨਾਰਮਲ ਚੋਇਆ।
13 ਚਲੋ ਖੋਲੋ।
ਹਾਂਜੀ।
ਲਓ ਜੀ, ਦੇਖੋ ਕ੍ਰੋਸ ਟਾਈਪ ਗਾਂ ਜਸ ਦੂਜੀ ਗਰਮੀ ਵਾਲੀ।
ਬਾਕੀ ਮੱਝਾਂ ਇਹਦਾ ਦੁੱਧ ਵੀਰ ਮੱਝਾਂ ਵਰਗਾ ਜੋ।
ਬੱਚਾ ਮਗਰ ਆ ਗਿਆ ਜੀ, ਬੱਚਾ ਮਗਰ ਆ ਗਿਆ।
ਮਗਰ ਵੱਛਾ ਜੀ।
ਜੰਮੂ ਦਿਖਾ ਥਾਂ ਤੋਂ ਕਰਾ ਦੇ ਦੁੱਧ ਵਾਲੀ ਗਾਂ। ਵਾਹ, ਵੱਡੀ ਹੋਇਆ ਨਾ ਬਾਈ ਜੀ। ਆ ਜਾਓ, ਆ ਜਾਓ। ਚਲੋ ਬਸ ਠੀਕ ਹੈ, ਅਗਲੇ ਠੀਕ ਹੈ। ਹਾਂਜੀ ਬਾਈ ਜੀ।
ਸੰਦੀਪ ਵੀਰ, ਮੁੱਲ ਆਪਾਂ ਕਰਨੇ ਆ ਬਸ ਲੈਣ ਦੇਣ ਵਾਲੀ, ਠੀਕ ਹੈ ਜੀ।
ਹਾਂਜੀ, ਬਿਲਕੁਲ।
ਇਹਦਾ ਵੀਰ ਆਪਾਂ 46,000 ਚ ਮਾਨਤਾਨ ਕਰਨਾ, 45 ਦੀ ਦੇ ਦਾਂਗੇ।
ਕਿੰਨਾ?
ਹਾਂ ਹਾਂਜੀ।
ਚਲੋ ਜਾਣ ਦੋ। ਹਾਂਜੀ, ਇਹ ਬਾਈ ਜੀ।
ਇਹਦਾ ਵੀਰ ਉਹ ਕਟਾ ਜੋ। ਹਾਂਜੀ, 8-9 ਦਿਨਾਂ ਦਾ, ਅਜੇ ਮੈਲ ਮੁਲ ਨੂੰ ਚਲੇ, ਇਹਨੂੰ ਹਫ਼ਤੇ ਤੋਂ ਬਾਹਰ ਹੋਏ ਸੂਈ ਨੂੰ, ਤੇ ਅਜੇ ਮਤਲਬ ਦੁੱਧ ਦੇ ਥੱਲੇ 9-10 9-10 ਆ, 9 ਦਾ ਹੈਗਾ।
ਅੱਛਾ, ਠੀਕ ਆ, ਠੀਕ ਆ। ਹਾਂਜੀ, 9-10 ਕਿਲੋ ਦੁੱਧ ਹੈਗਾ।
ਹਾਂ, ਉਹ ਕਹਿੰਦੇ ਕਿ ਸਾਡੇ ਕੋਲ ਮਤਲਬ 15 ਲੀਟਰ ਤੇ ਚੱਲੀ, ਪਰ ਆਪਾਂ 15 ਨਹੀਂ ਵੀਰ ਕਹਿੰਦੇ, ਆਪਾਂ ਜੋ ਐਵਲੇ ਹੈਗਾ 9-10 ਲੀਟਰ, ਬੌਲਿਓ ਬਾਹਰ ਐਵਲੇ 9-10 ਲੀਟਰ ਆ।
ਠੀਕ ਆ। ਨਹੀਂ, ਬਿਲਕੁਲ। ਨੌ, ਠੀਕ ਆ। ਖੋਲੋ ਜੀ, ਨੀਲੀ ਜਾ ਕੇ ਝੋਟੀ, ਹੁਣ ਤੁਸੀਂ ਜੋ ਮਰਜ਼ੀ ਲਾ ਲਓ।
ਬਾਕੀ ਵਜਨ ਵੱਟਾ ਪੂਰਾ ਖੋਲਿਆ, ਫੁੱਲ ਹਾਈਟ ਦੀ ਆ, ਫੁੱਲ ਲੈਂਥ ਦੀ ਆ, ਸੂਆ ਤੀਜਾ ਜੋ ਪ੍ਰੋਪਰ।
ਬਿਲਕੁਲ। ਹਾਂਜੀ, ਹਾਂ, ਹਾਈਟ ਦੇਖੋ। ਲਓ, ਹਾਂ, ਐ ਕਿਵੇਂ ਗੇੜਾ ਲਾਇਆ ਬਾਈ ਜੀ ਉੱਧਰ?
ਨਹੀਂ, ਐਰਕੀ ਆਪਣੇ ਕੋਲ ਤਿੰਨ ਆਈਆਂ ਸੀ ਤੇ ਇੱਕੋ ਰਹਿ ਗਈ ਉਹਨਾਂ ਚੋਂ।
ਠੀਕ ਆ।
ਹਾਂਜੀ।
ਲਓ ਜੀ, ਦੇਖੋ ਚੋ ਆਜੂ ਬਿਲਕੁਲ ਵਧੀਆ। ਮੈਂ ਦੁੱਧ ਵਾਲੀ ਆ।
ਐ ਵੀਰ ਮੋਗੇ ਮੋਗੇ ਵਰਗੀ ਆ।
ਹਾਂ, ਕਿਸੇ ਕਿਸਮਤ ਦਾ ਜੀ ਬਸ ਹੋਣਾ ਬਾਅਦ ਕਰਦੀ ਆ।
ਹਾਂਜੀ ਹਾਂਜੀ, ਬਾਕੀ ਹੈ ਮੋਗੇ ਵਰਗੀ।
ਮੈਂ ਦੁੱਧ ਵਾਲੀ ਆ।
ਹਾਂਜੀ,
ਵੱਡੀ ਝੋਟੀ ਪੂਰੀ ਦੁੱਧ ਵਾਲੇ ਮੱਝ ਆ।
ਹਾਈਟ ਬੜੀ ਆ ਸੰਦੀਪ ਵੀਰ ਨੀਲੀ ਚ ਆ ਹਾਈਟ ਨਾ ਬਹੁਤ ਰੇਅਰ ਚਾਂਸ ਹੁੰਦਾ, ਕਿਉਂਕਿ ਨੀਲੀ ਜਿਆਦੀ ਮੱਲੀ ਡਾਉਣੀ ਆਉਂਦੀ ਆ।
ਹਾਂਜੀ, ਹਾਂ, ਹਾਂਜੀ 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 ਹਾਂਜੀ,
ਐਡੀ ਹਾਈਟ ਨੀਲੀ ਦੇ ਵਿੱਚ ਬਹੁਤ ਘੱਟ ਚਾਂਸ ਹੁੰਦਾ, ਪਰ ਸੋਹਣੀ ਹਾਈਟ ਦੀ ਆ।
ਠੀਕ, ਬਿਲਕੁਲ।
ਹੱਡਾਂ ਪੈਰਾਂ ਦੀ ਖੁੱਲੀ ਆ।
ਹਾਂਜੀ,
ਇਹਦਾ ਸੰਦੀਪ ਵੀਰ 85,000 ਚੋਂ 500 ਰੁਪਏ ਛੱਡਾਂਗੇ।
ਚਲੋ 84.5।
ਹਾਂਜੀ ਹਾਂਜੀ, 84.5।
ਠੀਕ ਆ। ਜੀ।
ਇਹ ਵੀਰ ਆਪਾਂ ਪਿਛਲੀ ਵਾਰ ਵੀਡੀਓ ਵੀ ਪਾਈ ਸੀ ਤੇ ਇਹ ਮਤਲਬ ਸੂਈ ਆ ਕੋਈ ਮਹੀਨੇ ਦੇ ਲਾਗੇ ਬੰਨੇ, ਬੱਚਾ ਦਾ ਮਰ ਗਿਆ ਜੋ, ਬੱਚਾ ਮਰ ਗਿਆ।
ਹਾਂਜੀ ਹਾਂਜੀ ਹਾਂਜੀ। ਅੱਛਾ, ਬੱਚਾ ਮਰ ਗਿਆ।
ਦੁੱਧ ਹੋਊਗਾ 10 ਤੋਂ ਬਾਹਰ ਲੀਟਰ ਵਾਲਾ ਦੁੱਧ 11 ਲੀਟਰ ਆ ਆਪਣੇ ਘਰ ਵੀਰੇ, ਕੋਈ 10 ਟਾਈਮ ਮਤਲਬ 4 ਟਾਈਮ ਚੋਲੇ, 5 ਟਾਈਮ ਚੋਲੇ।
ਠੀਕ ਆ। ਹਾਂਜੀ, ਉਧਰ ਦਿਖਾ ਆ ਨਾੜਾ ਨੂੜਾ ਇੱਧਰ ਹੈ ਜੀ।
ਉਹ ਚੁਆਈ ਠੀਕ ਆ।
ਚਵਾਈ ਬਹੁਤ ਸੋਹਣੀ ਆ। ਜਿਹੜਾ ਇੱਧਰ ਦਾ ਥਣ ਆ, ਇਹ ਸਾਰੇ ਥਣਾਂ ਦੇ ਬਰਾਬਰ ਚੋਇਆ ਜਾਂਦਾ ਜੀ।
ਹਾਂਜੀ। ਅੱਛਾ, ਠੀਕ ਹੈ, ਬਿਲਕੁਲ।
ਠੀਕ ਹੈ ਜੀ। ਤੇ ਦੁੱਧ ਹੋਊਗਾ 10 ਤੋਂ ਬਾਹਰ ਵੀਰ, ਲੀਟਰਾਂ ਵਾਲਾ।
ਇਹ ਵੀ ਖੋਲੋ।
ਹਾਂ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰੋ, ਕੋਈ ਟੀਕਾ ਨਹੀਂ ਹੋ।
ਬਸ ਠੀਕ ਹੈ ਜੀ।
ਬੱਚਾ ਮਰਿਆ, ਟੀਕਾ ਕੋਈ ਨਹੀਂ।
ਬਲੋ ਲੋ ਜੀ, ਚੈੱਕ ਕਰੋ ਕਰਾਂ।
ਪਹਾੜਾ ਵੀ ਪਾਉਣ ਦੀ ਲੋੜ ਨਹੀਂ, ਟੀਕਾ ਵੀ ਲਾਉਣ ਦੀ ਲੋੜ ਨਹੀਂ, ਐਦਾਂ ਥੱਲੇ ਬਹਿ ਜਾਈਦਾ।
ਬਸ ਠੀਕ ਹੈ, ਠੀਕ ਹੈ। ਮੈਂ ਚੰਗੀ ਵੀਰ ਕਿਵੇਂ ਗਈ ਜੀ?
ਹਾਂਜੀ।
ਮੈਂ ਵੀਰ ਕਿਵੇਂ ਗਈ ਵੀ ਨਹੀਂ ਵਿਕੀ ਨਾ?
ਹਾਂਜੀ,
ਦੁੱਧ ਵਾਲੀ ਮੱਝ ਹੈ ਜੀ ਮੈਨੂੰ।
ਮੱਝ ਦੁੱਧ ਵਾਲੀ ਜੀ।
ਬਸ ਠੀਕ ਹੈ। ਹਾਂਜੀ ਬਾਈ ਜੀ।
ਇਹਦਾ ਸੰਦੀਪ ਵੀਰ ਮੁੱਲ ਤੇ ਉਹਦਾ ਉੱਚਾ ਕਰਨਾ ਸੀ, ਬੱਚੇ ਦਾ ਕਰਕੇ ਥੋੜਾ ਜਿਹਾ ਨਾ 68,000 ਦੇ ਦਾਂਗੇ।
ਚਲੋ ਠੀਕ ਆ, 10 ਤੋਂ ਬਾਅਦ ਬਸ ਠੀਕ।
ਦੁੱਧ 10 ਤੋਂ ਬਾਹਰ ਹੋਊਗਾ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰੇ। 11 ਵਾ, ਪਰ ਆਪਣੇ ਘਰ ਦੋ ਟਾਈਮ 10 ਤੋਂ ਬਾਹਰ ਚੋਲੇ ਕੋਈ ਬਿਨਾਂ ਟੀਕੇ ਤੋਂ।
ਆ ਝੋਟੀ।
ਆਹ ਝੋਟੀ ਉਧਰ ਦੀ ਰਹਿ ਗਈ ਫਿਰ।
ਅੱਛਾ, ਉੱਧਰ ਉੱਪਰ ਹੈ ਜੀ ਇਹ।
ਇਹ ਗੱਭਣ ਵੀਰ, ਦਿਨ ਕੱਢਦੀ ਇਹਦੇ, ਝੋਟੀ ਚੰਗੀ ਆ।
ਚੰਗੀ ਝੋਟੀ ਹੈ। ਹਾਂ, ਅੱਛਾ, ਪਹਿਲਾ ਸੂਆ ਹੈ ਜੀ।
ਪਹਿਲਾ ਸੂਆ, ਥਣ ਵੇਖੋ ਇਹਦਾ, ਪਹਿਲਾ ਸੂਆ।
ਲਓ ਜੀ, ਪਹਿਲਾ ਸੂਆ ਝੋਟੀ, ਤੋਰੋ ਜੀ।
ਹਾਂ ਹਾਂ, ਅਜੇ ਵੀਰੇ ਨੇ ਦਿਨ ਵੀ ਲੈ ਜਾਣੇ।
ਲੈ ਜੀ ਟਾਈਮ ਬਾਈ ਜੀ,
ਉਹ ਤਾਂ ਇਰਾਦਾ ਨਹੀਂ, ਪਰ ਮੇਰੇ ਕੋ ਨਾ ਡੰਗਰਿਆ ਨਹੀਂ ਤੇ ਮੈਂ ਚਲੋ ਨਾਲ ਚੌਂਕੀ ਪਾ ਦਿੰਦੇ ਆ।
20 ਦਿਨ ਲੈ ਜਾ। ਨਹੀਂ ਨਹੀਂ, ਚਲੋ ਕੋਈ ਨਹੀਂ, ਇਹ ਨਹੀਂ ਪਤਾ ਹੁੰਦਾ ਜੀ ਵੇਖਦੇ ਬਿਲਕੁਲ।
ਇਹ ਵੀਰ ਭਰਾ ਦੇ ਪਸੰਦ ਆਈ ਦੀ ਆ। ਹਾਂਜੀ,
ਲਓ ਵੇਖੋ ਗਾਂ ਝੋਟੀ ਦਾ ਸਿੰਗ ਸੁੰਗ ਬਹੁਤ ਸੋਹਣਾ।
ਬਹੁਤ ਜ਼ਿਆਦਾ ਪਿਆਰੀ ਆ।
ਬਸ ਠੀਕ ਹੈ, ਲੈ ਜਾ।
ਝੋਟੀ ਦਾ ਬੇਲ ਪੱਤਾ ਚੀਜ਼ ਹੀ ਅਲੋਕਾਰ ਆ।
ਹਾਂਜੀ,
ਇਹ ਇਧਰਲੀਆਂ ਚ ਬੱਤੀ ਵੱਖਰੀ ਦੇਖ ਪੈਂਦੀ ਆ।
ਬਸ ਬਹੁਤ ਪਤਾ ਲੱਗਦਾ ਭਾਜੀ ਚੀਜ਼, ਤੁਹਾਨੂੰ ਪਤਾ ਉਧਰ ਆਖਦਾ ਹੀ ਵੱਖਰਾ ਹੁੰਦਾ ਜੀ।
ਹਾਂਜੀ, ਜਿਹੜਾ ਗੱਲ ਆ, ਥਾਣੀ ਗਿੜ ਗਿੜ ਤੇ ਲੱਗਾ। ਲੰਮੀ ਬਾਂਹ ਵਾਲੇ ਬੰਦੇ ਨੂੰ ਉੱਤੋਂ ਦੀ ਫੜਨੀ ਪੈਣੀ, ਨਿੱਕੀ ਬਾਂਹ ਵਾਲੇ ਬੰਦੇ ਮੇਰਾ ਘਰ ਉੱਤੋਂ ਦੀ ਆਉਣਾ ਪੈਣਾ ਇਹਦੇ।
ਹਾਂਜੀ, ਲਓ ਜੀ, ਬਹੁਤ ਸੋਹਣੀ ਝੋਟੀ ਹੈ ਜੀ, ਚੰਗੀ ਹੈ ਝੋਟੀ। ਲਾਸਟ ਪੀਸ ਰਹਿ ਗਿਆ ਜੀ।
ਲਾਸਟ ਪੀਸ ਜੀ।
ਹਾਂਜੀ ਫਿਰ।
ਮੁੱਲ ਸੰਦੀਪ ਵੀਰ ਜਿਹਦੇ ਤਿਆਰ ਹੁੰਦੀ ਭਾਵੇਂ ਡੇਢ ਕਰ ਲੈਂਦੇ, ਲੱਖ ਦੇ ਛੋਟ ਆਪਾਂ ਕਰ ਦਾਂਗੇ।
ਹਾਂਜੀ, ਥੋੜੇ ਕਰ ਜਾਂ ਤੋਂ 95,000, ਬਿਲਕੁਲ ਸਹੀ ਹੈ, ਠੀਕ ਹੈ।
95,000 ਦੀ ਹਾਂ ਨਾ, ਹਾਂ ਨਾ ਦੇ ਵਿੱਚੋਂ। ਹਾਂ
ਦੇਖੋ ਜੀ, ਚਾਰ ਪਸ਼ੂ ਸੇਲ ਆ, ਬਾਕੀ ਇੱਥੇ ਆ ਕੇ ਨਾ ਚੈੱਕ ਕਰਕੇ ਚੰਗੀ ਤਰ੍ਹਾਂ ਪਾਸ ਲੈ ਕੇ ਜਾਓ ਨਾ ਬਾਈ ਜੀ।
ਹਾਂਜੀ, ਨਹੀਂ ਆਪਣੀ ਤਸੱਲੀ ਕਰੋ ਵੀ ਇੱਥੇ ਆ ਕੇ, ਜਿਹੜੀ ਗੱਭਣਾ ਕੋਈ ਉਹਦੀ ਟਿੱਪ ਕੇ ਤਸੱਲੀ ਕਰੋ।
ਹਾਂਜੀ
ਦੂਜੀ ਆ, ਦੂਜੀ ਮੇਰਾ ਵੀਰ ਕੋਈ ਚੋ ਕੇ ਤਸੱਲੀ ਕਰੋ। ਤੇ ਇੱਕ ਬੇਨਤੀ ਆਪਾਂ ਨਿੱਕੀ ਜਿਹੀ ਹੋਰ ਕਰਨੀ ਆ।
ਹਾਂਜੀ ਹਾਂਜੀ
ਆਪਾਂ ਨਾ ਗਾਂ ਲਈ ਸੀ ਵੀਰ ਜਰਸੀ, ਠੀਕ ਹੈ ਜੀ।
ਹਾਂਜੀ। ਅੱਛਾ,
ਚਲੋ ਲਈ ਵੀਡੀਓ ਚੈਨਲ ਤੋਂ ਲਈ ਆਪਾਂ ਨਾਂ ਨਹੀਂ ਕਿਸੇ ਚੈਨਲ ਦਾ ਲੈਣਾ, ਠੀਕ ਹੈ ਜੀ।
ਹਾਂਜੀ। ਹਾਂ ਹਾਂ,
ਇਹ ਆਹ ਗਾਂ ਜੋ ਤੇ ਆਹ ਇਹਦੇ ਮਗਰ ਬੱਚੇ ਦੇ ਕੈਮਰਾ ਮਾਰ ਦੇ ਮੜਾ ਜਿਹਾ। ਆਹ ਬੱਚਾ ਜਿਹੜਾ ਇਹ ਨਾਲ ਆਹ ਆਪਾਂ ਗਾਂ ਗਾਂ ਵੇਚਤੀ ਸੀ, ਠੀਕ ਹੈ ਜੀ।
ਖਿਆਲ ਹੈ ਜੀ। ਹਾਂ,
12-13 ਲੀਟਰ ਦੁੱਧ ਚਵਾ ਵੀ ਦਿੱਤਾ। ਇਹ 8 ਮਹੀਨੇ ਦੀ ਗੱਭਣ ਗਾਂ ਵੀ।
ਅੱਛਾ,
ਇੰਨਾ ਧੱਕਾ ਨਾ ਕਰਿਆ ਕਰੋ ਵੀਰ ਭਰਾ ਕੋਈ ਜਿਹਨੇ ਵੀ ਲਾਈ ਹੈ ਮੇਰੇ ਵੀਰ ਨੇ, ਉਹਨੂੰ ਬੇਨਤੀ ਹੈ ਵੀ ਆਹ ਕੰਮ ਨਾ ਕਰਿਆ ਕਰੋ। ਹੁਣ ਵੀ ਜੇ ਵਿਚਾਰੀ ਨੂੰ ਕੋਈ ਪੁੱਠੀ ਸਿੱਧੀ ਫੀਡ ਪੈ ਜਾਂਦੀ ਜਾਂ ਅਗਲਾ ਦੁੱਧ ਚੰਗਾ ਦੇਈ ਜਾਂਦੀ, ਅਗਲਾ ਸੋਚਦਾ ਯਾਰ ਇਹ ਬਣਦੀ ਨਹੀਂ, ਇਹਨੂੰ ਬਣਾ ਲਈਏ, ਇਹਨੂੰ ਗੋਲੀਆਂ ਦੇ ਦਈਏ ਜਾਂ ਇਹਨੂੰ ਟੀਕਾ ਲਵਾ ਲਈਏ, ਗਰਮ ਚੀਜ਼ ਦੇ ਦਿੰਦੇ, ਇਹ ਬੱਸ ਸੁੱਟ ਜਾਂਦੀ, ਕੀ ਫਾਇਦਾ ਹੈ? ਇਹ ਲੋਕਾਂ ਦੇ ਡੰਡੇ ਖਾਂਦੀ ਫਿਰਨੀ।
ਬੱਚਾ ਮਗਰ ਲੱਗਾ।
ਬੱਚਾ ਮਗਰ ਲੱਗਾ, ਮਹੀਨੇ ਦਾ ਜਵਾਕ ਨਹੀਂ ਆ, 8 ਮਹੀਨਿਆਂ ਦੀ ਗਾਂ ਗੱਭਣ ਆ।
ਤੇ ਜਿਹੜੇ ਵੀਰ ਨੇ ਆਪਣੇ ਕੋਲ ਖੜੀ, ਉਹਨਾਂ ਕੋਲ ਆਪਾਂ ਵਾਪਸ ਲੈ ਕੇ ਆਂਦੀ ਆ, ਆਪਣੇ ਕਿੱਲੇ ਬੱਧੀ ਤਿਆਰ ਕਰਕੇ ਵੇਚਾਂਗੇ।
ਇਹ ਕੰਮ ਗਲਤ ਨਾਲੇ ਬਾਈ ਜੀ, ਇਹ ਜਿਹੜਾ ਚਮਾ ਇਹ ਨਹੀਂ, ਜਿੰਨਾ ਮਰਜ਼ੀ ਤੁਸੀਂ ਕਹਿ ਲਓ, ਇਹ ਸੁਧਰ ਨਹੀਂ ਸਕਦੇ, ਇਹ ਨਹੀਂ ਸੁਧਰਨਾ।
ਇਹ ਚਬਲਾਂ ਵਾਲੇ ਕੰਮ ਆ, ਇਦਾਂ ਦੇ ਕੰਮ ਨਹੀਂ ਫਾਇਦਾ ਕੋਈ ਕਰਨ ਦਾ ਮੇਰੇ ਵੀਰ, ਧੀਆਂ ਪੁੱਤਾਂ ਲਈ ਕਰਨਾ।
ਹਾਂ,
ਤੇ ਜੇ ਮੰਨ ਲਾ ਉੱਤੇ ਪੈ ਗਈ ਮੁੜ ਕੇ ਤੇ ਆਪਾਂ ਤਾਂ ਠਾਂ ਵੇਖਾਂਗੇ, ਤੇ ਇਦਾਂ ਦੇ ਕੰਮ ਨਹੀਂ, ਬੇਨਤੀ ਆ ਕਿ ਨਹੀਂ ਕਰਨੇ ਚਾਹੀਦੇ।
ਗਲਤ ਗੱਲ ਹੈ ਜੀ, ਵੇਖਿਆ ਨਾ ਚੰਗਾ।
ਜੋ ਸਾਫ ਸੁਥਰਾ ਕਰੋ। ਚੈਨਲ ਦਾ ਮੈਂ ਨਾਮ ਹੀ ਲੈਂਦਾ, ਪਰ ਆਪਾਂ ਉਹ ਚੀਜ਼ ਚਾਹੁੰਦੇ ਨਹੀਂ ਆ, ਨਾ ਬੰਦੇ ਦਾ ਨਾ ਚੈਨਲ ਦਾ, ਪਰ ਆਹ ਕੰਮ ਨਾ ਕਰਿਆ ਕਰੋ।
ਹਾਂ, ਨਹੀਂ ਨਹੀਂ ਨਹੀਂ, ਉਹਨਾਂ ਨੂੰ ਸ਼ਰਮ ਲਿਆ ਚਾਹੀਦੀ ਮਾੜੀ ਮੋਟੀ।
ਇਹਦਾ ਫਾਇਦਾ ਕੀ ਆ? ਦੁੱਧ ਬੱਬਾ ਬਾਈ ਹੁਣ ਪੂਰਾ ਲੂਣ ਇਹਦਾ।
ਆਹ ਤੇ 400 ਪਿੱਛੇ ਡੰਡ ਲਾਈ ਜਾਂਦੇ ਨੇ, ਦੱਸੋ ਯਾਰ, ਬੇਇੱਜ਼ਤੀ ਕਰਨਾ।
ਐਵੇਂ ਤਾਂ ਗੱਲ ਆ, ਬੇਇੱਜ਼ਤੀ ਕਰਨਾ ਨਾਲੇ ਡੰਗਰ ਦੀ ਆ ਜਿਹੜਾ ਬੇੜਾ ਗਰਕ ਕਰਨੇ ਆ।
ਹਾਂ ਦੱਸੋ, ਇਹ ਦੇਖੋ ਕੀ ਤੇ ਬੱਚਾ ਸੁੱਟ ਦੇਣਾ ਸੀ ਬਾਈ ਜੀ ਨੇ, ਵੀਡੀਓ ਜ਼ਿਆਦਾ ਬਣੀ ਜਾਣੀ ਸੀ।
ਇਹਦਾ ਵਿਚਾਰੀ ਦਾ ਕੀ ਕਸੂਰ ਆ? ਤੇ ਬੱਚਾ ਸੁੱਟ ਦੇਣਾ ਭਾਈ, ਜੇ ਉਹ ਖਰਾਕ ਪੁੱਠੀ ਸਿੱਧੀ ਪਾਉਂਦਾ ਜਾਂ ਕੋਈ ਅਗਲਾ ਧੁੱਪੇ ਛਾਵੇਂ ਬੰਨ੍ਹ ਛੱਡਦਾ।
ਹਾਂ, ਉਹਨਾਂ ਨੇ ਵੇਖਣਾ ਨਹੀਂ ਕਿ ਮਹੀਨੇ ਡੇਢ ਮਹੀਨੇ ਸੂਈ ਆ,
ਹਾਂ, ਤੇ ਉਹ ਆਪਾਂ ਹੁਣ ਉਹ ਵੀ ਵਾਪਸ ਲਿਆਂਦਾ ਵਾ ਤੇ ਇਹ ਵੀ ਵਾਪਸ ਲਿਆਂਦੀ ਆ ਵੀ ਕੋਈ ਗੱਲ ਨਹੀਂ, ਆਪਾਂ ਇਹਨੂੰ ਤਿਆਰ ਕਰਕੇ ਵੇਚਾਂਗੇ।
ਪਰ ਗਲਤ ਗੱਲ ਹੈ। ਨਹੀਂ ਨਹੀਂ, ਇਹ ਪਤਾ ਗੱਲ ਕੀ ਜੀ, ਇਹ ਸੁਧਰਨਾ ਜ਼ਰੂਰੀ ਆ। ਇਹ ਸਾਰੇ ਇੱਥੇ ਹੀ ਰਹਿ ਵੀ ਜਾਣਾ, ਇੱਥੇ ਨਾ ਥੋੜਾ ਲੈ ਕੇ ਜਾਣਗੇ ਨੇ।
ਹਾਂ, ਬਸ ਬਸ ਇੱਥੇ ਸਭ ਕੁਝ ਰਹਿਣਾ, ਫਾਇਦਾ ਨਹੀਂ ਕੋਈ।
ਹਾਂ, ਸਮਝਣ ਦੀ ਗੱਲ ਹੈ ਜੀ।
ਜੇ ਉਦਾਂ ਕਿਤੇ ਬਾਈ ਉਦਾਂ ਵਿੱਚ ਬਾਈ ਤੇਰੀ ਜਿੰਨੇ ਦੀ ਬਾਈ ਮੈਂ ਲਈ ਓਨੇ ਦੀ ਗੱਭਣ ਵੇਖਦੀ ਸੀ।
ਹਾਂ, ਵੇਖਦੀ ਜੀ ਬਿਲਕੁਲ।
ਤੂੰ ਸਿੱਧਾ ਕਹਿ 7 ਮਹੀਨਿਆਂ ਦੀ ਗੱਭਣ, ਓਨੇ ਦੀ ਗੱਭਣ ਵੇਖਦੀ ਸੀ।
ਹਾਂ, ਤੇ ਕੀ ਗੱਲ ਆ ਸਾਨੂੰ ਕੀ ਲੋੜ ਸੀ ਨਾਲ ਲਾਉਣ ਦੀ।
ਕੀ ਲੋੜ ਆ ਲਾਉਣ ਦੀ ਨਾਲ? ਤੇ ਇਸ ਕਰਕੇ ਧੱਕੇ ਨਾ ਜਿਹੜੇ ਨਹੀਂ ਇਦਾਂ ਦੇ ਕਰਨੇ ਚਾਹੀਦੇ।
ਚਲੋ ਬਾਕੀ ਬਾਈ ਜੀ ਕਿਸੇ ਦੀ ਕਿਸੇ ਸੁਧਰਨਾ।
ਹਾਂਜੀ, ਆ ਬਾਕੀ ਠੀਕ ਹੈ ਜੀ।
ਹਾਂ, ਬੋਲੋ ਨੰਬਰ ਜੀ ਫਿਰ।
ਹਾਂਜੀ, ਆ ਨੰਬਰ ਬਾਈ 73475 70164, 81469 53927।
ਪਿੰਡ ਢੋਟੀਆਂ, ਜ਼ਿਲ੍ਹਾ ਤਰਨ
ਹਾਂਜੀ, ਪਿੰਡ ਢੋਟੀਆਂ, ਜ਼ਿਲ੍ਹਾ ਤਰਨਤਾਰਨ। ਜੇ ਕੋਈ ਇਧਰੋਂ ਆਉਂਦਾ ਵਾ ਮਾਲਵੇ ਵੱਲੋਂ ਵੀਰ, ਨੌਸ਼ਹਿਰਾ ਤੇ ਸੇਰੋਂ 5 ਕਿਲੋਮੀਟਰ ਆ।
ਹਾਂਜੀ, ਠੀਕ ਹੈ,
ਤਰਨਤਾਰਨ ਅੰਮ੍ਰਿਤਸਰ ਇਹ ਆਪਾਂ ਨੂੰ ਰਹਿੰਦਾ ਤਰਨਤਾਰਨ 13 ਕਿਲੋਮੀਟਰ ਆ। ਜੇ ਕੋਈ ਦੁਆਬੇ ਵਾਲਾ ਵੀਰ ਆਉਂਦਾ ਵਾ, ਖਡੂਰ ਸਾਹਿਬ, ਗੋਇੰਦਵਾਲ ਸਾਹਿਬ 13 ਕਿਲੋਮੀਟਰ ਆ।
ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।